ਤੁਸੀਂ ਮੈਨੂੰ ਇੱਕ ਵੀ ਉਦਾਹਰਨ ਨਹੀਂ ਦੇ ਸਕਦੇ ਕਿਸੇ ਗੁਰੂ ਨੇ ਇੱਕ ਮੰਦਿਰ ਬਣਾਇਆ ਹੋਵੇ। ਤੇ ਮੈਂ ਤੁਹਾਨੂੰ 10 ਉਦਾਹਰਨਾਂ ਦਿੰਦਾ ਵੀ ਗੁਰੂ ਸਾਹਿਬਾਨ ਨੇ ਮਸੀਤਾਂ ਬਣਾਈਆਂ। ਇਹ ਸਾਡੀ ਰੱਬ ਦੀ ਏਕਤਾ ਦੀ ਸਾਂਝ ਸੀ। ਵੀ ਸੰਭਵ ਸੀ ਛੋਟੇ ਸਾਹਿਬਜ਼ਾਦੇ ਨੂੰ ਛੱਡ ਦਿੱਤਾ ਜਾਂਦਾ, ਪਰ ਕੋਲੇ ਬੈਠਾ ਦੁਸ਼ਟ ਦੀਵਾਨ ਸੁੱਚਾ ਨੰਦ ਬੋਲ ਉੱਠਿਆ ਕਿ ਸੱਪ ਦੇ ਬੱਚੇ ਸੱਪ ਹੁੰਦੇ ਨੇ, ਇਹ ਵੱਡੇ ਹੋ ਕੇ ਸੱਪ ਬਣਨਗੇ ਤੇ ਵੱਡਾ ਦੁੱਖ ਦੇਣਗੇ, ਇਸ ਲਈ ਇਹਨਾਂ ਨੂੰ ਹੁਣੇ ਖਤਮ ਕਰ ਦੇਣਾ ਚਾਹੀਦਾ। ਸਾਰੇ ਜੱਗ ਦੇ ਧਰਮ ਗ੍ਰੰਥ ਇਕੱਤਰ ਕਰਕੇ ਵੇਖ ਲਓ, ਸ੍ਰੀ ਗੁਰੂ ਨਾਨਕ ਸਾਹਿਬ ਦੀ ਬਾਣੀ ਤੇ ਉਹਨਾਂ ਦੇ ਮੁਖਾਰਬਿੰਦ ਚੋਂ ਨਿਕਲੇ ਬਚਨ ਕੁਰਾਨ ਸ਼ਰੀਫ ਤੋਂ ਕਿਸੇ ਹੋਰ ਨਾਲ ਮੇਲ ਹੀ ਨਹੀਂ ਖਾਂਦੇ। ਮੱਸਾ ਰੰਗੜ ਜ਼ਾਲਮ ਹੈ, ਜ਼ਕਰੀਆ ਖਾਨ ਜ਼ਾਲਮ ਹੈ, ਵਜ਼ੀਰ ਖਾਨ ਜ਼ਾਲਮ ਹੈ, ਪਰ ਮੁਸਲਮਾਨ ਜ਼ਾਲਮ ਨਹੀਂ ਹੈ, ਕੋਈ ਗੁਰੂ ਸਾਹਿਬ ਕਹਿੰਦੇ ਨੇ। ਫਿਰ ਗੁਰੂ ਸਾਹਿਬ ਨੇ ਸੱਤ ਮੁਸਲਮਾਨਾਂ ਦੀ ਬਾਣੀ ਦਰਜ ਕੀਤੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ। ਇਹ ਵੀ ਇੱਕ ਐਸਾ ਹੀ ਇੱਕ ਹਾਕਮ ਸੀ, ਸੱਤਾ ਦੇ ਨਸ਼ੇ 'ਚ ਡੁੱਬਿਆ ਹੋਇਆ ਹੰਕਾਰੀ, ਜਿਸ ਨੇ ਧਰਮ ਦੀ ਆੜ ਲੈ ਕੇ 7 ਔਰ 9 ਸਾਲ ਦੇ ਮਾਸੂਮ ਸਾਹਿਬਜ਼ਾਦਿਆਂ ਨੂੰ ਸਰਹੰਦ ਦੀਆਂ ਨੀਹਾਂ 'ਚ ਚਿਣਾਉਣ ਦਾ ਹੁਕਮ ਦਿੱਤਾ, ਜਦ ਕਿ ਇਸਲਾਮ ਇਹਨਾਂ ਚੀਜ਼ਾਂ ਦਾ ਬਿਲਕੁਲ ਵਿਰੋਧੀ ਹੈ। ਕੋਈ ਵੀ ਕੌਮ ਸਾਰੀ ਸਾਰੀ ਚੰਗੀ ਨਹੀਂ ਹੁੰਦੀ, ਸਾਰੀ ਸਾਰੀ ਬੁਰੀ ਨਹੀਂ ਹੁੰਦੀ। ਹਰ ਇੱਕ ਕੌਮ 'ਚ ਚੰਗੇ ਮੰਦੇ ਸਿਆਣੇ ਲੋਕ ਹੁੰਦੇ ਨੇ। ਕੌਮ ਬੁਰੀ ਨਹੀਂ ਹੁੰਦੀ, ਲੋਕ ਬੁਰੇ ਹੁੰਦੇ ਨੇ। ਇਸੇ ਕਰਕੇ ਮੈਂ ਕਹਿਣਾ ਹੁੰਦਾ ਵੀ ਕਿਸੇ ਵੀ ਹਾਕਮ ਦੀ ਹਕੂਮਤ ਨੂੰ ਕਦੇ ਵੀ ਉਸਦੇ ਧਰਮ ਜਾਂ ਕੌਮ ਨਾਲ ਜੋੜ ਕੇ ਵੇਖਿਆ ਨਹੀਂ ਜਾਣਾ ਚਾਹੀਦਾ।
ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਉਸ ਪਾਕ ਪਵਿੱਤਰ ਧਰਤੀ ਤੇ ਮੌਜੂਦ ਹਾਂ, ਜਿਸ ਧਰਤੀ ਦੇ ਉੱਤੋਂ ਕਿਹਾ ਜਾਂਦਾ ਹੈ ਕਿ ਮੁਗਲ ਰਾਜ ਦੀ ਜੜ ਪੱਟੀ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ। ਜਦੋਂ ਕਿਤੇ ਮੁਸਲਮਾਨ ਭਾਈਚਾਰੇ ਦੀ ਗੱਲ ਹੁੰਦੀ ਹੈ ਤਾਂ ਬਹੁਤ ਤਰ੍ਹਾਂ ਦੇ ਤਰਕ ਆਉਂਦੇ ਨੇ, ਪਰ ਹਰ ਸਾਲ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਸਾਹਮਣੇ ਸਿੱਖ ਮੁਸਲਿਮ ਸਾਂਝਾਂ ਵਿਖਾਈਆਂ ਜਾਂਦੀਆਂ ਨੇ। ਸਿੱਖ ਤੇ ਮੁਸਲਮਾਨ ਭਾਈਚਾਰੇ ਦੀ ਉਹ ਸਾਂਝ ਵਿਖਾਈ ਜਾਂਦੀ ਹੈ, ਜਿਸ ਭਾਈਚਾਰੇ ਦੀ ਸਾਂਝ ਨੂੰ ਕਿਤੇ ਨਾ ਕਿਤੇ ਟਿੱਚਰ ਵੀ ਕੀਤੀ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਸੂਬਾ ਸਰਹੰਦ ਦੇ ਵਜ਼ੀਰ ਖਾਨ ਦੇ ਵੱਲੋਂ ਜਿਹੜਾ ਇਹ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਜਾਂਦਾ ਹੈ, ਉਹ ਮੁਸਲਮਾਨ ਸੀ, ਪਰ ਉਹ ਵੀ ਮੁਸਲਮਾਨ ਸੀ ਜਿਨ੍ਹਾਂ ਨੇ ਹਾਅ ਦਾ ਨਾਅਰਾ ਮਾਰਿਆ ਸੀ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਨੇ ਖਾਨ ਸਾਹਿਬ, ਹਰ ਸਾਲ ਜਿਹੜੇ ਨੇ ਨਜ਼ਰ ਆਉਂਦੇ ਨੇ। ਖਾਨ ਸਾਹਿਬ, ਇੱਥੇ ਹਰ ਵਾਰ ਆਉਂਦੇ ਹੋ, ਹਰ ਸਾਲ ਆਉਂਦੇ ਹੋ, ਮਨ 'ਚ ਕੀ ਹੁੰਦਾ ਇੱਥੇ ਆਉਣ ਤੋਂ ਪਹਿਲਾਂ?
ਸਾਰੀਆਂ ਤਾਰੀਫਾਂ, ਸਾਰੀਆਂ ਵਡਿਆਈਆਂ ਉਸ ਰੱਬ ਲਈ ਨੇ ਜਿਹੜਾ ਸਾਰੇ ਜੱਗ ਦਾ ਸਿਰਜਣਹਾਰ, ਸਾਜਣਹਾਰ ਤੇ ਪਾਲਣਹਾਰ ਹੈ। ਉਸ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ, ਪਰਮਾਤਮਾ, ਲਾਰਡ ਗੋਡ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ ਹੈ। ਦੇਖੋ, ਜਿੱਥੋਂ ਤੱਕ ਸਿੱਖ ਔਰ ਮੁਸਲਿਮ ਸਾਂਝ ਦੀ ਗੱਲ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਆਰੰਭ ਹੁੰਦਾ ਹੈ, ਉਹ ਮੂਲ ਮੰਤਰ ਤੋਂ ਹੁੰਦਾ ਹੈ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਯਾਨੀ ਕਿ ਇੱਕ ਰੱਬ ਦੀ ਗੱਲ ਕੀਤੀ ਗਈ ਹੈ। ਜਿਹੜੇ ਸਿੱਖੀ ਦਾ ਨਾਲ ਨਾਲ ਜਿਸ ਤਰ੍ਹਾਂ ਇਸਲਾਮ ਦਾ ਜਿਹੜਾ ਆਰੰਭ ਹੁੰਦਾ, ਉਹ ਵੀ ਰੱਬ ਦੀ ਏਕਤਾ ਤੋਂ ਹੁੰਦਾ ਹੈ। ਇਸੇ ਕਰਕੇ ਇੱਕ ਪ੍ਰਸਿੱਧ ਸ਼ਾਇਰ ਹੋਇਆ ਹੈ ਵਰਲਡ ਦਾ, ਡਾਕਟਰ ਅਲਾਮਾ ਇਕਬਾਲ, ਉਹਨੇ ਕਿਹਾ, "फिर उठी आखिर सदा तौहीद की पंजाब से, हिंद को एक मर्द कामिल ने जगाया ख़्वाब से।" ਸਾਨੂੰ ਕਦੇ ਵੀ ਜਿਹੜੇ ਮਲੇਰਕੋਟਲੇ ਵਾਲੇ ਨੇ, ਖਾਸ ਕਰ ਹਾਦੇ ਨਾਰੇ ਧਰਤੀ ਤੋਂ, ਮਲੇਰਕੋਟਲੇ ਤੋਂ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਆ ਕੇ ਜੇ ਅਸੀਂ ਲੰਗਰ ਲਾਉਂਦੇ ਹਾਂ, ਸਾਨੂੰ ਕੋਈ ਐਂ ਨਹੀਂ ਲੱਗਦਾ ਵੀ ਅਸੀਂ ਓਪਰੀ ਜਗ੍ਹਾ ਜਾ ਰਹੇ ਹਾਂ। ਸਾਨੂੰ ਇਹ ਲੱਗਦਾ ਵੀ ਉਸ ਦਰਦ ਨੂੰ ਮਹਿਸੂਸ ਕਰ ਰਹੇ ਹਾਂ ਅਸੀਂ, ਜਿਹੜਾ ਇੱਕ ਸਿੱਖ ਨੂੰ ਮਹਿਸੂਸ ਹੁੰਦਾ ਹੈ, ਕਿਉਂਕਿ ਸਾਡੇ 'ਚ ਕਦੇ ਵਖਰੇਵਾਂ ਰਿਹਾ ਹੀ ਨਹੀਂ। ਹਾਂ, ਜਿਹੜੇ ਹਾਕਮ ਲੋਕ ਨੇ, ਉਹ ਹਰ ਕੌਮ 'ਚ, ਹਰ ਧਰਮ 'ਚ ਹੋਏ ਨੇ, ਜਿਨ੍ਹਾਂ ਦੇ ਲਈ ਇੱਕ ਜਿਹੜਾ ਧਰਮ ਹੈ, ਇੱਕ ਉਹ ਇਸਤੇਮਾਲ ਕਰਨ ਦੀ ਚੀਜ਼ ਹੁੰਦਾ ਹੈ ਇੱਕ ਹਾਕਮ ਲਈ। ਮੈਂ ਅਕਸਰ ਕਹਿਣਾ ਹੁੰਦਾ, ਹਕੂਮਤ ਪਹਿਲਾਂ ਹੁੰਦੀ ਹੈ, ਧਰਮ ਮਗਰੋਂ, ਬਲਕਿ ਉਹ ਤਾਂ ਹਾਕਮ ਤਾਂ ਆਪਣੀ ਹਕੂਮਤ ਲਈ ਧਰਮ ਦਾ ਇਸਤੇਮਾਲ ਕਰਦਾ ਹੈ। ਤੇ ਇਹ ਵੀ ਇੱਕ ਐਸਾ ਹੀ ਇੱਕ ਹਾਕਮ ਸੀ, ਸੱਤਾ ਦੇ ਨਸ਼ੇ 'ਚ ਡੁੱਬਿਆ ਹੋਇਆ ਹੰਕਾਰੀ, ਜਿਸ ਨੇ ਧਰਮ ਦੀ ਆੜ ਲੈ ਕੇ 7 ਔਰ 9 ਸਾਲ ਦੇ ਮਾਸੂਮ ਸਾਹਿਬਜ਼ਾਦਿਆਂ ਨੂੰ ਸਰਹੰਦ ਦੀਆਂ ਨੀਹਾਂ 'ਚ ਚਿਣਾਉਣ ਦਾ ਹੁਕਮ ਦਿੱਤਾ, ਜਦ ਕਿ ਇਸਲਾਮ ਇਹਨਾਂ ਚੀਜ਼ਾਂ ਦਾ ਬਿਲਕੁਲ ਵਿਰੋਧੀ ਹੈ। ਇਸਲਾਮ ਦੇ ਮੁਤਾਬਕ ਤਾਂ 7 ਔਰ 9 ਸਾਲ ਦੇ ਬੱਚੇ ਤੇ ਸ਼ਰ੍ਹਾ ਲਾਗੂ ਹੀ ਨਹੀਂ ਹੁੰਦੀ ਹੈਗੀ, ਉਹ ਤਾਂ 13-14 ਸਾਲ ਤੋਂ ਬਾਅਦ ਜਾ ਲਾਗੂ ਹੁੰਦੀ ਹੈ। ਦੂਸਰੀ ਗੱਲ ਹੈ, ਇਸਲਾਮ ਦੀ ਨਜ਼ਰ 'ਚ ਸਾਹਿਬਜ਼ਾਦੇ ਤਾਂ ਨਿਰਦੋਸ਼ ਤੇ, ਕਿਉਂਕਿ ਲੜਾਈ ਪਿਤਾ ਦੀ ਹੈ ਅਗਰ, ਤਾਂ ਬੱਚਿਆਂ ਦਾ ਤਾਂ ਕਸੂਰ ਨਹੀਂ ਹੈਗਾ। ਉਹ ਇਤਿਹਾਸ ਦੱਸਦਾ, ਜਦੋਂ ਕਾਜ਼ੀ ਦੀ ਅਦਾਲਤ 'ਚ ਪੇਸ਼ ਕੀਤਾ ਗਿਆ ਛੋਟੇ ਸਾਹਿਬਜ਼ਾਦਿਆਂ ਨੂੰ, ਤਾਂ ਸੂਬੇ ਸਰਹੰਦ ਨੇ ਕਿਹਾ ਕਾਜ਼ੀ ਨੂੰ, ਕਾਜ਼ੀ ਮਤਲਬ ਜੱਜ, ਵੀ ਇਹਨਾਂ ਨੂੰ ਸ਼ਰ੍ਹਾ ਅਨੁਸਾਰ ਕਿਹੜੀ ਸਜ਼ਾ ਦਿੱਤੀ ਜਾ ਸਕਦੀ ਹੈ? ਤਾਂ ਭਾਈ ਨਰਿੰਦਰ ਸਿੰਘ ਭਲੇਰ ਦੀ ਕਿਤਾਬ ਹੈ ਸਿੱਖਾਂ ਲਈ ਹਿੰਦੂ ਚੰਗੇ ਜਾਂ ਮੁਸਲਮਾਨ, 1966 ਛਪੀ ਦੀ, ਪੰਨਾ ਨੰਬਰ 37 ਤੇ 38 ਤੇ ਉਹ ਲਿਖਦੇ ਨੇ, ਤਾਂ ਕਾਜ਼ੀ ਨੇ ਉੱਤਰ ਦਿੱਤਾ ਕਿ ਐਡੇ ਮਾਸੂਮ ਬੱਚਿਆਂ ਲਈ ਜਿਨ੍ਹਾਂ ਦੇ ਵਿਰੁੱਧ ਕੋਈ ਨਿੱਜੀ ਜੁਰਮ ਵੀ ਹੈ ਨਹੀਂ, ਇਸਲਾਮੀ ਸ਼ਰ੍ਹਾ 'ਚ ਤਾਂ ਕੋਈ ਸਜ਼ਾ ਹੀ ਤਜਵੀਜ਼ ਨਹੀਂ ਕੀਤੀ ਗਈ, ਹੈ ਹੀ ਨਹੀਂ, ਦੇ ਕੀ ਸਕਦੇ ਹਾਂ, ਹੈ ਨਾ? ਤੇ ਉਸ ਵੇਲੇ ਉੱਥੇ ਮੌਜੂਦ ਸੀ ਨਵਾਬ ਸ਼ੇਰ ਮੁਹੰਮਦ ਖਾਨ ਦਾ ਮਲੇਰਕੋਟਲੇ ਵਾਲਾ, ਉਹਦਾ ਭਰਾ ਜਿਹੜਾ ਸੀ ਨਾਹਰ ਖਾਂ, ਉਹ ਗੁਰੂ ਸਾਹਿਬ ਨਾਲ ਲੜਦਾ ਹੋਇਆ ਚਮਕੌਰ ਦੀ ਜੰਗ 'ਚ ਮਾਰਿਆ ਗਿਆ ਸੀ। ਤਾਂ ਸੂਬੇ ਸਰਹੰਦ ਨੇ ਕਿਹਾ ਵੀ ਤੂੰ ਆਪਣੇ ਭਰਾ ਦਾ ਬਦਲਾ ਲੈ ਸਕਦਾ ਇਹਨਾਂ ਤੋਂ। ਤਾਂ ਨਵਾਬ ਸ਼ੇਰ ਮੁਹੰਮਦ ਖਾਨ ਨੇ ਕਿਹਾ, ਇਤਿਹਾਸ ਗਵਾਹ ਹੈ, ਕਿ ਮੇਰੀ ਲੜਾਈ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਨਾਲ ਹੈ, ਮੈਂ ਜੰਗ ਦੇ ਮੈਦਾਨ 'ਚ ਲੜੂੰਗਾ, ਇਹਨਾਂ ਮਾਸੂਮ ਬੱਚਿਆਂ ਨੇ ਕੀ ਵਿਗਾੜਿਆ? ਉਹਨੂੰ ਜੋਗੀ ਅੱਲਾ ਯਾਰ ਖਾਂ ਲਿਖਦੇ ਨੇ ਕਿ "बदला ही लेना होगा तो हम लेंगे बाप से, महफूज रखे हमको खुदा ऐसे पाप से, ਮੇਰੀ ਕੋਈ ਲੜਾਈ ਨਹੀਂ ਹੈ। ਤੇ ਇੱਕ ਕਿਤਾਬ ਹੈ ਸਾਹਿਬਜ਼ਾਦਿਆਂ ਦੇ ਸ਼ਹੀਦੀ ਦੇ ਪ੍ਰਸੰਗ, ਚੇਤਨ ਸਿੰਘ ਦੀ, ਪੰਨਾ ਨੰਬਰ 575 ਤੇ 76 ਤੇ ਲਿਖਦੇ ਨੇ ਵੀ ਜਦੋਂ ਇਹ ਨਾਅਰਾ ਉਹਨੇ ਦੱਸਿਆ, ਇਹ ਗੱਲ ਕਹੀ, ਤਾਂ ਉਹਨੂੰ ਆਪਣੇ ਸ਼ਬਦਾਂ 'ਚ ਬਿਆਨ ਕਰਦੇ ਨੇ, ਨਾਅਰਾ ਮਾਰਿਆ ਇੰਜ ਮਲੇਰੀਆਂ ਜਾਂ ਰਹਿਮ ਵਜੀਦ ਖਾਨ ਨੂੰ ਆਇਆ ਏ, ਲੈ ਜਾਓ ਬੁਰਜ ਵਿੱਚ, ਤਿੰਨਾਂ ਨੂੰ ਛੱਡ ਦੇਵੋ, ਸਾਡਾ ਕੀ ਮਾਸੂਮਾਂ ਗਵਾਇਆ ਹੈ, ਸਾਡਾ ਤਾਂ ਕੋਈ ਹੈ ਨਹੀਂ, ਸਾਡਾ ਚੱਕਰ ਹੀ ਨਹੀਂ ਹੈ। ਤਾਂ ਸੰਭਵ ਸੀ, ਇੱਕ ਜਫਰਨਾਮਾ ਸਟੀਕ ਕਿਤਾਬ ਹੈ, ਪ੍ਰੋਫੈਸਰ ਬਾਬੂ ਤੇਜਾ ਸਿੰਘ ਜੀ ਲਿਖਦੇ ਨੇ ਪੰਨਾ ਨੰਬਰ 16 ਦੇ, ਵੀ ਸੰਭਵ ਸੀ ਛੋਟੇ ਸਾਹਿਬਜ਼ਾਦੇ ਨੂੰ ਛੱਡ ਦਿੱਤਾ ਜਾਂਦਾ, ਪਰ ਕੋਲੇ ਬੈਠਾ ਦੁਸ਼ਟ ਦੀਵਾਨ ਸੁੱਚਾ ਨੰਦ ਬੋਲ ਉੱਠਿਆ ਕਿ ਸੱਪ ਦੇ ਬੱਚੇ ਸੱਪ ਹੁੰਦੇ ਨੇ, ਇਹ ਵੱਡੇ ਹੋ ਕੇ ਸੱਪ ਬਣਨਗੇ ਤੇ ਵੱਡਾ ਦੁੱਖ ਦੇਣਗੇ, ਇਸ ਲਈ ਇਹਨਾਂ ਨੂੰ ਹੁਣੇ ਖਤਮ ਕਰ ਦੇਣਾ ਚਾਹੀਦਾ। ਇਸ ਤਰ੍ਹਾਂ ਬਾਰ-ਬਾਰ ਭੜਕਾਉਣ 'ਤੇ ਦੀਵਾਨ ਸੁੱਚਾ ਨੰਦ ਦੇ ਜਿਹੜਾ ਸੂਬਾ ਸਰਹੰਦ ਸੀ ਉਹਨਾਂ ਨੂੰ ਸਜ਼ਾ ਦੇਣ ਲਈ ਤਿਆਰ ਹੋ ਗਿਆ। ਜਦ ਉਹ ਸਜ਼ਾ ਦਾ ਹੁਕਮ ਸੁਣਾਇਆ ਗਿਆ ਤਾਂ ਮਲੇਰਕੋਟਲੇ ਦੇ ਨਵਾਬ ਨੇ, ਇਤਿਹਾਸ ਦੱਸਦਾ, ਉਹਦੇ ਖਿਲਾਫ, ਉਹਦੇ ਹੁਕਮ ਦੇ ਵਿਰੁੱਧ ਰੋਸ ਤੇ ਪ੍ਰੋਟੈਸਟ ਕੀਤਾ ਔਰ ਇਹ ਕਹਿੰਦਾ ਹੋਇਆ ਹਾਅ ਦਾ ਨਾਅਰਾ ਮਾਰ ਕੇ ਸੂਬੇ ਦੀ ਕਚਹਿਰੀ 'ਚ ਚਲਿਆ ਗਿਆ ਵੀ ਜਿੱਥੇ ਮਾਸੂਮਾਂ 'ਤੇ ਜ਼ੁਲਮ ਹੁੰਦਾ ਉੱਥੇ ਰੱਬ ਦਾ ਕਹਿਰ ਨਾਜ਼ਲ ਹੁੰਦਾ, ਇੱਥੇ ਰੱਬ ਦਾ ਕਹਿਰ ਨਾਜ਼ਲ ਹੋਊਗਾ। ਮਤਲਬ ਇਹ ਵੀ ਜਿਹੜੇ ਅੱਛੇ ਬੁਰੇ ਲੋਕ ਹਰ ਧਰਮ 'ਚ ਹੁੰਦੇ ਨੇ। ਜਦੋਂ ਰੱਬ ਨੇ ਇਸ ਸੰਸਾਰ ਦੀ ਸਿਰਜਣਾ ਕੀਤੀ ਤੇ ਇਸ ਧਰਤੀ 'ਤੇ ਇਨਸਾਨੀ ਜ਼ਿੰਦਗੀ ਨੂੰ ਹੋਂਦ ਬਖਸ਼ੀ, ਤਾਂ ਨੇਕੀ ਔਰ ਬਦੀ, ਸੱਚ ਔਰ ਝੂਠ, ਹੱਕ ਔਰ ਤੇ ਕੂੜ ਨਾਲ ਨਾਲ ਚੱਲਦਾ ਰਿਹਾ। ਇਹ ਟਕਰਾਅ ਰਿਹਾ ਇਹਨਾਂ 'ਚ, ਇਸ ਤਰ੍ਹਾਂ ਹੀ ਲੋਕਾਂ 'ਚ ਰਿਹਾ। ਇਸ ਕਰਕੇ ਮੈਂ ਕਹਿੰਦਾ ਹੁੰਦਾ ਵੀ ਕੋਈ ਵੀ ਕੌਮ ਸਾਰੀ ਸਾਰੀ ਚੰਗੀ ਨਹੀਂ ਹੁੰਦੀ, ਸਾਰੀ ਸਾਰੀ ਬੁਰੀ ਨਹੀਂ ਹੁੰਦੀ। ਹਰ ਇੱਕ ਕੌਮ 'ਚ ਚੰਗੇ ਬੰਦੇ, ਸਿਆਣੇ ਲੋਕ ਹੁੰਦੇ ਨੇ। ਇੱਕ ਦੋ ਆਦਮੀਆਂ ਦੀ ਬੁਰਾਈ ਤੋਂ ਸਾਰੀ ਕੌਮ ਬੁਰੀ ਨਹੀਂ ਬਣ ਜਾਂਦੀ, ਇੱਕ ਦੋ ਆਦਮੀਆਂ ਦੀ ਨੇਕੀ ਤੋਂ ਸਾਰੀ ਕੌਮ ਨੇਕ ਨਹੀਂ ਬਣ ਜਾਂਦੀ। ਜੇ ਅਸੀਂ ਗੱਲ ਕਰਦੇ ਹਾਂ, ਜੇ ਵਜੀਦ ਖਾਨ ਨੇ ਕੀਤਾ ਤਾਂ ਉੱਥੇ ਨਵਾਬ ਸ਼ੇਰ ਮੁਹੰਮਦ ਖਾਨ ਵੀ ਥਾ, ਉੱਥੇ ਕਿਆ ਕੋਟਲਾ ਨਿਹੰਗ ਖਾਂ ਦਾ ਨਿਹੰਗ ਖਾਨ ਵੀ ਥਾ। ਜਦੋਂ ਗੁਰੂ ਸਾਹਿਬ ਪਰਿਵਾਰ ਵਿਛੋੜਾ ਪਾ ਕੇ ਆਉਂਦੇ ਨੇ ਔਰ ਐਸੀ ਕੁਰਬਾਨੀ ਦਿੱਤੀ ਉਹਨੇ ਨਿਹੰਗ ਖਾਨ ਨੇ ਕਿ ਇਤਿਹਾਸ ਦੂਸਰੀ ਉਦਾਹਰਨ ਨਹੀਂ ਮਿਲਦੀ। ਕਿਸੇ 16 ਸਾਲ ਦੇ ਵਿਅਕਤੀ ਨੇ ਆਪਣੀ ਕੁਆਰੀ ਧੀ ਦੀ ਇੱਜ਼ਤ ਹੀ ਦਾਅ 'ਤੇ ਲਗਾ ਦਿੱਤੀ ਹੋਵੇ, ਉਹ ਵੀ ਕਿਸੇ ਦੂਜੇ ਧਰਮ ਦੇ ਵਿਅਕਤੀ ਨੂੰ ਬਚਾਉਣ ਲਈ, ਹੈ ਨਾ, ਨਹੀਂ ਮਿਲਦੀ ਹੈਗੀ। ਤੇ ਉੱਥੇ ਫਿਰ ਜਦੋਂ ਮਾਛੀਵਾੜੇ 'ਚ ਉੱਚ ਦਾ ਪੀਰ ਬਣਾ ਕੇ ਕੱਢਦੇ ਨੇ, ਜਿਸ ਮੁਸੀਬਤ ਤੋਂ, ਜਿਸ ਗੱਲ ਤੋਂ ਗੁਰੂ ਸਾਹਿਬ ਦੇ ਸਿੱਖ ਭਾਈ ਪੰਜਾਬਾ ਤੇ ਗੁਲਾਬਾ ਪਿੱਛਾ ਛੁਡਾਉਣਾ ਚਾਹੁੰਦੇ ਨੇ ਔਰ ਕਹਿੰਦੇ ਨੇ ਗੁਰੂ ਸਾਹਿਬ ਤੁਸੀਂ ਚਲੇ ਜਾਓ, ਸਾਨੂੰ ਫੌਜ ਨੂੰ ਪਤਾ ਲੱਗਿਆ ਉਜਾੜ ਦੇਣਗੇ, ਉਹ ਉਹਨਾਂ ਨੂੰ ਗੁਰੂ ਸਾਹਿਬ ਨੂੰ ਆਪਣੀ ਛਾਤੀ ਨਾਲ ਲਾ ਕੇ ਗਨੀ ਖਾਂ ਤੇ ਨਬੀ ਖਾਂ ਆਪਣੇ ਘਰ ਲੈ ਕੇ ਜਾਂਦੇ ਨੇ। ਤੇ ਫਿਰ ਜਦੋਂ ਗੁਰੂ ਸਾਹਿਬ ਉਹਨਾਂ ਨੂੰ ਵਿਦਾ ਕਰਦੇ ਨੇ ਆਲਮਗੀਰ, ਤਾਂ ਉਹ ਹੁਕਮਨਾਮਾ ਬਖਸ਼ਦੇ ਨੇ, ਗਨੀ ਖਾਂ ਤੇ ਨਬੀ ਖਾਂ ਸਾਨੂੰ ਪੁੱਤਰਾਂ ਨਾਲੋਂ ਵੱਧ ਕੇ ਪਿਆਰੇ ਨੇ, ਸਾਡਾ ਕੋਈ ਸਿੱਖ ਇਹਨਾਂ ਨੂੰ ਖਾਲੀ ਹੱਥ ਦਰਸ਼ਨ ਨਾ ਦੇਵੇ, ਹੈ ਨਾ। ਤੇ ਇਹ ਚੀਜ਼ਾਂ ਨੇ ਨਾ, ਇਹ ਤੋਂ ਪਤਾ ਲੱਗਦਾ ਵੀ ਕੌਮ ਬੁਰੀ ਨਹੀਂ ਹੁੰਦੀ, ਲੋਕ ਬੁਰੇ ਹੁੰਦੇ ਨੇ। ਇਸੇ ਕਰਕੇ ਮੈਂ ਕਹਿਣਾ ਹੁੰਦਾ ਵੀ ਕਿਸੇ ਵੀ ਹਾਕਮ ਦੀ ਹਕੂਮਤ ਨੂੰ ਕਦੇ ਵੀ ਉਸਦੇ ਧਰਮ ਜਾਂ ਕੌਮ ਨਾਲ ਜੋੜ ਕੇ ਵੇਖਿਆ ਨਹੀਂ ਜਾਣਾ ਚਾਹੀਦਾ। 47 ਤੋਂ ਬਾਅਦ, 47 ਤੋਂ ਬਾਅਦ ਕਿੰਨੀ ਵਾਰੀ ਪੰਜਾਬ 'ਚ ਗੁਰੂ ਘਰਾਂ ਦੀਆਂ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ ਨੇ। ਹਾਕਮ ਤਾਂ ਸਿੱਖ ਹੀ ਹੁੰਦਾ ਨਾ, ਚੀਫ ਮਿਨਿਸਟਰ, ਚਾਹੇ ਕਾਂਗਰਸ ਦਾ ਚਾਹੇ ਅਕਾਲੀਆਂ ਦਾ, ਤੇ ਫਿਰ ਹੁਣ ਇਹਨੂੰ ਸਿੱਖੀ ਨਾਲ ਨਹੀਂ ਜੋੜਿਆ ਜਾ ਸਕਦਾ।
ਬਿਲਕੁਲ, ਇਹਦੀ ਇੱਕ ਉਦਾਹਰਨ ਮੈਨੂੰ ਲੱਗਦਾ ਆਪਣੇ ਸਾਹਮਣੇ ਪਈ ਆ, ਜਦੋਂ ਸਰਹੰਦ ਫਤਿਹ ਕਰਦੇ ਨੇ ਬਾਬਾ ਬੰਦਾ ਸਿੰਘ ਬਹਾਦਰ, ਇੱਥੋਂ ਨੇਸਤੋ ਨਾਬੂਦ ਕਰ ਦਿੱਤਾ ਜਾਂਦਾ ਹੈ, ਪਰ ਰੋਜ਼ਾ ਸ਼ਰੀਫ ਉਸੇ ਤਰ੍ਹਾਂ ਖੜ੍ਹਾ, ਅੱਜ ਵੀ ਉਸੇ ਤਰ੍ਹਾਂ ਸਿੱਖ ਆਦਰ ਸਤਿਕਾਰ ਕਰਦੇ।
ਉਸ ਤੋਂ ਇਲਾਵਾ ਕਿਉਂਕਿ ਜਿਹੜੇ ਧਰਮਾਂ ਦੀ ਜਿਹੜੀ ਸਿੱਖਿਆ ਹੁੰਦੀ ਹੈ ਨਾ, ਉਹ ਪਿਆਰ ਦੀ, ਮੁਹੱਬਤ ਦੀ ਹੁੰਦੀ ਹੈ। ਤੁਸੀਂ ਦੇਖੋਗੇ ਜਦੋਂ ਸਿੱਖੀ ਦੀ ਬਾਨੀ ਕੌਣ ਥੇ? ਗੁਰੂ ਨਾਨਕ ਸਾਹਿਬ। ਜਦੋਂ ਕਰਤਾਰਪੁਰ ਸਾਹਿਬ ਦਾ ਕਸਬਾ ਆਬਾਦ ਕਰਦੇ ਨੇ ਤਾਂ ਉੱਥੇ ਰਹਿਣ ਲਈ ਆਪਣੇ ਘਰ ਬਣਾਉਂਦੇ ਨੇ, ਘਰ ਦੇ ਨਾਲ ਲੱਗਦੀ ਸਾਂਝੀ ਕੰਧ ਇੱਕ ਮਸਜਿਦ ਬਣਾਉਂਦੇ ਨੇ ਆਪਣੇ ਖਰਚੇ ਤੇ। ਇਹ ਵਰਤਨਾਮਾ ਫਾਰਸੀ 141 'ਚ। ਫਿਰ ਚੌਥੇ Guru Sahib ਨੇ ਗੁਰੂ ਕੇ ਚੱਕ 'ਚ ਮਸਜਿਦ ਬਣਾਈ ਮੁਸਲਮਾਨਾਂ ਵਾਸਤੇ, ਗੁਰਮਤਿ ਪ੍ਰਕਾਸ਼ ਅਕਤੂਬਰ 1962 'ਚ ਦਰਜ ਹੈ। ਫਿਰ ਪੰਜਵੇਂ Guru Sahib ਨੇ ਮਸਜਿਦਾਂ ਬਣਾਈਆਂ, ਜਿਨ੍ਹਾਂ ਵਿੱਚੋਂ ਇੱਕ ਮਸਜਿਦ ਹਾਥੀ ਦਰਵਾਜ਼ੇ ਸੀ ਅੰਮ੍ਰਿਤਸਰ ਗਲੀ ਚਾਰਜਾਂ 'ਚ, ਪਰ ਹਾਲਾਤ ਤੋਂ ਪ੍ਰਭਾਵਿਤ ਹੋ ਕੇ ਸਾਡੇ ਸਿੱਖ ਭਰਾਵਾਂ ਨੇ ਮਸਜਿਦ ਢਾਹ ਢੇਰੀ ਕਰ ਦਿੱਤੀ 47 'ਚ, ਜਦ ਕਿ ਉਹ ਨਹੀਂ ਢਾਹ ਢੇਰੀ ਹੋਣੀ ਚਾਹੀਦੀ ਕਿਉਂਕਿ Guru Sahib ਦੀ ਇਤਿਹਾਸਕ ਯਾਦਗਾਰ ਸੀ। ਫਿਰ ਛੇਵੇਂ Guru Sahib ਨੇ ਮਸਜਿਦਾਂ ਬਣਾਈਆਂ, ਜਿਨ੍ਹਾਂ ਦੀ ਬਣਾਈ ਹੋਈ ਇੱਕ ਮਸਜਿਦ ਅੱਜ ਵੀ ਹਰਗੋਬਿੰਦਪੁਰ ਖੜ੍ਹੀ ਹੈ, ਜਿਹਨੂੰ ਗੁਰੂ ਕੀ ਮਸਜਿਦ ਕਹਿੰਦੇ ਆ, ਹੈ ਨਾ। ਤੇ ਇਹ ਚੀਜ਼ਾਂ ਦੱਸਦੀਆਂ ਨੇ ਵੀ ਐਸਾ ਨਹੀਂ ਥਾ। ਮੈਂ ਇੱਕ ਗੱਲ ਅਕਸਰ ਕਹਿਣਾ ਹੁੰਦਾ, ਮੇਰਾ ਚੈਲੰਜ ਹੈ ਇਹ ਤੁਹਾਡੇ ਉਹਦੇ ਰਾਹੀਂ, ਤੁਸੀਂ ਮੈਨੂੰ ਇੱਕ ਵੀ ਉਦਾਹਰਨ ਨਹੀਂ ਦੇ ਸਕਦੇ ਕਿਸੇ ਗੁਰੂ ਨੇ ਇੱਕ ਮੰਦਰ ਬਣਾਇਆ ਹੋਵੇ, ਤੇ ਮੈਂ ਤੁਹਾਨੂੰ 10 ਉਦਾਹਰਨਾਂ ਦਿੰਦਾ ਵੀ ਗੁਰੂ ਸਾਹਿਬਾਨ ਨੇ ਮਸਜਿਦਾਂ ਬਣਾਈਆਂ। ਇਹ ਸਾਡੀ ਰੱਬ ਦੀ ਏਕਤਾ ਦੀ ਸਾਂਝ ਸੀ। ਇੱਕ ਰੱਬ ਦੀ ਗੱਲ ਕੀਤੀ ਜਾਂਦੀ ਹੈ ਸਿੱਖ ਧਰਮ 'ਚ ਤੇ ਇੱਕ ਰੱਬ ਦੀ ਗੱਲ ਕੀਤੀ ਜਾਂਦੀ ਹੈ ਇਸਲਾਮ 'ਚ। ਇਨਸਾਨ ਦੀ ਗੱਲ ਕੀਤੀ ਜਾਂਦੀ ਸਿੱਖ ਧਰਮ 'ਚ ਤੇ ਇਨਸਾਨ ਦੀ ਗੱਲ ਕੀਤੀ ਜਾਂਦੀ ਹੈ ਇਸਲਾਮ 'ਚ। ਸ੍ਰੀ ਦਸਵਾਂ ਗ੍ਰੰਥ ਅਕਾਲ ਉਸਤਤ ਅੰਗ 42 ਤੇ ਕੀ ਕਿਹਾ? ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਦੀ ਗੱਲ ਕੀਤੀ ਗਈ ਨਾ, ਇਨਸਾਨੀਅਤ ਦੀ ਗੱਲ ਕੀਤੀ। ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ, ਦਸਵਾਂ ਗ੍ਰੰਥ ਅਕਾਲ ਉਸਤਤ ਅੰਗ 17 ਦੇ। ਤੇ ਇਸਲਾਮ ਵੀ ਇਹੀ ਕਹਿੰਦਾ ਹੈ, ਬਸ ਸੁਲਹ ਖੈਰ, ਜਿਹੜੀ ਏਕਤਾ ਮਿਲ ਬੈਠਣਾ ਸਭ ਤੋਂ ਚੰਗੀ ਗੱਲ ਹੈ। ਇਸਲਾਮ ਇਹ ਕਹਿੰਦਾ ਸਾਰੀ ਸ੍ਰਿਸ਼ਟੀ, ਜਿਹੜੀ ਸਾਰੀ ਸ੍ਰਿਸ਼ਟੀ ਦੇ ਵਸਣ ਵਾਲੇ ਇਨਸਾਨ ਨੇ, ਉਹ ਰੱਬ ਦੇ ਪਰਿਵਾਰ ਦੇ ਮੈਂਬਰ ਨੇ। ਰੱਬ ਨੂੰ, ਪਰਮਾਤਮਾ ਨੂੰ ਸਾਰੀ ਸ੍ਰਿਸ਼ਟੀ ਤੋਂ ਸਭ ਤੋਂ ਵੱਧ ਉਹ ਪਿਆਰਾ ਹੈ ਜਿਹੜਾ ਬਿਨਾਂ ਕਿਸੇ ਭੇਦਭਾਵ ਤੇ ਹਰ ਇੱਕ ਦਾ ਭਲਾ ਚਾਹੇ, ਭਲਾ ਮੰਗੇ, ਭਲਾ ਕਰੇ। ਜੋ ਦੁਸ਼ਮਣੀ ਕਰਦਾ ਫਿਰ ਉਹ ਇਨਸਾਨ ਹੀ ਨਹੀਂ ਹੈ, ਉਹ ਮੁਸਲਮਾਨ ਹੀ ਨਹੀਂ ਹੋਇਆ।
ਸਾਹਿਬਜ਼ਾਦਿਆਂ ਬਾਰੇ ਕਿੰਨਾ ਕੁ ਪੜ੍ਹਦੇ ਹੋ? ਕਿਉਂਕਿ ਜਿਸ ਤਰੀਕੇ ਤੁਸੀਂ ਕਈ ਕਿਤਾਬਾਂ ਗਿਣਾਤੀਆਂ, ਕਿਤਾਬਾਂ ਦੇ ਪੰਨੇ ਤੱਕ ਤੁਹਾਨੂੰ ਯਾਦ ਨੇ ਕਿ ਇੰਨੇ ਨੰਬਰ ਪੰਨੇ ਤੇ ਇਹ ਆ। ਕਿੰਨਾ ਕੁ ਪੜ੍ਹਦੇ ਹੋ ਸਾਹਿਬਜ਼ਾਦਿਆਂ ਬਾਰੇ?
ਨਹੀਂ, ਪੜ੍ਹਦੇ ਹੀ ਰਹੇ, ਜਿੰਨਾ ਕੁ ਪੜ੍ਹਿਆ ਜਾਵੇ ਪੜ੍ਹ ਲੈਂਦੇ ਆ। ਗੱਲ ਤਾਂ ਹੈ ਨਾ, ਅਸਲ 'ਚ ਜ਼ਰੂਰਤ ਹੈ, ਕਿਉਂਕਿ ਮੈਨੂੰ ਨਹੀਂ ਲੱਗਦਾ, ਮੈਂ ਅਕਸਰ ਕਹਿਣਾ ਹੁੰਦਾ, ਸਾਰੇ ਜੱਗ ਦੇ ਧਰਮ ਗ੍ਰੰਥ ਇਕੱਤਰ ਕਰਕੇ ਵੇਖ ਲਓ। ਮੈਂ ਪੜ੍ਹੇ ਨੇ, ਵੇਦ ਵੀ ਪੜ੍ਹੇ ਨੇ, ਮੈਂ ਉਪਨਿਸ਼ਦ ਵੀ ਪੜ੍ਹੇ ਨੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵੀ ਪੜ੍ਹਦੇ ਨੇ। ਸਾਰੇ ਜੱਗ ਦੇ ਧਰਮ ਗ੍ਰੰਥ ਇਕੱਤਰ ਕਰਕੇ ਵੇਖ ਲਓ, ਸ਼੍ਰੀ ਗੁਰੂ ਨਾਨਕ ਸਾਹਿਬ ਦੀ ਬਾਣੀ ਤੇ ਉਹਨਾਂ ਦੇ ਮੁਖਾਰਬਿੰਦ ਚੋਂ ਨਿਕਲੇ ਬਚਨ ਕੁਰਾਨ ਸ਼ਰੀਫ ਤੋਂ ਕਿਸੇ ਹੋਰ ਨਾਲ ਮੇਲ ਹੀ ਨਹੀਂ ਖਾਂਦੇ। ਮੇਰਾ ਚੈਲੰਜ ਹੈ, ਸਾਡੀ ਸਾਂਝ ਹੈ ਨਾ, ਸਾਡੀ ਤਾਂ ਜੜ ਦੀ ਸਾਂਝ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਨੂੰ ਗੁੜ੍ਹਤੀ ਕਿਹਨੇ ਦਿੱਤੀ ਸੀ? ਮੁਸਲਮਾਨ ਦਾਈ ਦੌਲਤਾਂ ਨੇ। Guru Sahib ਦਾ ਉਸਤਾਦ ਕੌਣ ਸੀ? ਸੈਯਦ ਮੀਰ ਹਸਨ। ਤੇ 10ਵੇਂ Guru Sahib ਦਾ ਉਸਤਾਦ ਕੌਣ ਸੀ? ਮੌਲਵੀ ਪੀਰ ਮੁਹੰਮਦ। ਦੱਸੋ ਲੜਾਈ ਕਿੱਥੇ ਹੈ? ਇਹ ਤਾਂ ਧਰਮ ਦੇ ਠੇਕੇਦਾਰਾਂ ਦੀ ਪਾਈ ਹੋਈ ਹੈ।
ਉਹੀ ਅੱਜ ਚੱਲ ਰਹੀ ਹੈ।
ਉਹੀ ਚੱਲ ਰਹੀ ਹੈ ਅੱਜ, ਅੱਜ ਵੀ ਉਹੀ ਹੋ ਰਿਹਾ ਹੈ ਨਾ। ਤੇ ਕਿਸ ਤਰ੍ਹਾਂ ਇਤਿਹਾਸ ਨੂੰ ਵਿਗਾੜਿਆ ਜਾ ਰਿਹਾ ਹੈ, ਉਸ ਵੇਲੇ ਵੀ ਵਿਗਾੜਿਆ ਗਿਆ। ਤੁਸੀਂ ਦੇਖੋ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਕ ਸ਼ਲੋਕ ਹੈ, ਮਾਰੂ ਮਹੱਲਾ ਪੰਜਵਾਂ ਅੰਗ 1083 ਤੇ, ਮੁਸਲਮਾਨ ਮੋਮਦਿਲ ਹੋਵੇ, ਤੇ Guru Sahib ਨੇ ਕਿਉਂ ਕਿਹਾ ਹੈ?
ਠੀਕ ਹੈ ਨੀ? ਹੁਣ ਮੱਸਾ ਰੰਗੜ ਜ਼ਾਲਮ ਹੈ, ਜ਼ਕਰੀਆ ਖਾਨ ਜ਼ਾਲਮ ਹੈ, ਵਜ਼ੀਰ ਖਾਨ ਜ਼ਾਲਮ ਹੈ, ਪਰ ਮੁਸਲਮਾਨ ਜ਼ਾਲਮ ਨਹੀਂ ਹੈ, ਕੋਈ ਗੁਰੂ ਸਾਹਿਬ ਕਹਿੰਦੇ ਨੇ। ਫਿਰ ਗੁਰੂ ਸਾਹਿਬ ਨੇ ਸੱਤ ਮੁਸਲਮਾਨਾਂ ਦੀ ਬਾਣੀ ਦਰਜ ਕੀਤੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ। ਜਦੋਂ ਇੱਕ ਸਿੱਖ ਸਵੇਰੇ ਉੱਠ ਕੇ ਨਤਮਸਤਕ ਹੁੰਦਾ ਗੁਰੂ ਗ੍ਰੰਥ ਸਾਹਿਬ ਨੂੰ, ਉਹ ਸੱਤ ਮੁਸਲਮਾਨਾਂ ਦੀ ਬਾਣੀ ਤਾਂ ਉੱਥੇ ਪਈ ਹੈ, ਜਾਂ ਉਹ ਅਲੱਗ ਕਰ ਦਿੱਤੀ ਜਾਂਦੀ ਹੈ। ਪਰ ਸ਼੍ਰੀ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਮੀਆਂ ਮੀਰ ਨੇ ਰੱਖਿਆ, ਉਹ ਵੀ ਤਾਂ ਉੱਥੇ ਹੀ ਹੈ। ਫਿਰ ਪਹਿਲੀ ਪਾਤਸ਼ਾਹੀ ਨੂੰ ਜਿਹੜਾ ਰਾਏ ਬੁਲਾਰ ਮੁਹੰਮਦ ਭੱਟੀ ਤੇ ਉੱਥੇ ਦਾ ਰਾਜਾ 1500 ਮੁਰੱਬੇ ਜ਼ਮੀਨ ਦਾ ਮਾਲਕ ਸੀ, 750 ਮੁਰੱਬੇ ਗੁਰੂ ਨਾਨਕ ਸਾਹਿਬ ਦੇ ਨਾਮ ਲਾ ਦਿੰਦੇ ਨੇ। 93,750 ਵਿੱਘੇ, ਜੱਟ ਇੱਕ ਇੰਚ ਨਹੀਂ ਛੱਡਦਾ। 93,750 ਵਿੱਘੇ ਅੱਜ ਤੱਕ ਉਹ ਗੁਰਦੁਆਰਾ ਸਾਹਿਬ ਦੇ ਨਾਮ ਚਲੀ ਆ ਰਹੀ ਹੈ। ਪਿੱਛੇ ਜੇ ਉਹਦੇ ਰਾਏ ਬੁਲਾਰ ਮੁਹੰਮਦ ਭੱਟੀ ਦੇ ਵਾਰਸਾਂ ਨੇ ਕੇਸ ਕੀਤਾ ਸੀ, ਰਿਜੈਕਟ ਕਰਤਾ ਕੋਰਟ ਨੇ। ਉਹਨਾਂ ਨਾਮ ਹੀ ਉਹਨਾਂ ਦੇ ਨਾਮ ਹੈ, ਉਹਨਾਂ ਦੇ ਨਾਮ ਰਹੂਗੀ। ਤੇ ਸਾਂਝਾਂ ਨੇ। ਬਾਕੀ ਇਹ ਹੈ ਵੀ ਕੁਛ ਦੇਰ ਲਈ ਤੁਸੀਂ ਜਿਹੜੀ ਹੈ ਨਾ ਸੱਚ ਨੂੰ ਝੂਠ ਨਾਲ ਦਬਾ ਤਾਂ ਸਕਦੇ ਹੋ, ਲੁਕਾ ਸਕਦੇ ਹੋ, ਪਰ ਮਿਟਾ ਨਹੀਂ ਸਕਦੇ। ਸੱਚ ਨੇ ਜ਼ਾਹਰ ਹੋ ਕੇ ਰਹਿਣਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਰਾਮਕਲੀ ਸ਼ਲੋਕ ਮਹੱਲਾ ਪਹਿਲਾ ਅੰਗ 953 ਤੇ, ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ, ਜਿੱਤ ਤਾਂ ਸੱਚ ਦੀ ਹੋਣੀ ਹੈ। ਆਹ ਦੇਖ ਲਓ, ਫਿਰ ਖੜ੍ਹੇ ਹਾਂ ਅਸੀਂ। ਨਫ਼ਰਤਾਂ ਪਾਉਣ ਵਾਲੇ ਨੇ ਬਹੁਤ ਨਫ਼ਰਤਾਂ ਪਾਈਆਂ, ਬੜੇ ਹੀਲੇ ਬਹਾਨੇ ਕੀਤੇ, ਲੇਕਿਨ ਸੱਚਾਈ ਤਾਂ ਸੱਚਾਈ ਸੀ ਨਾ। ਅੱਜ ਫਿਰ ਸਿੱਖਾਂ ਔਰ ਮੁਸਲਮਾਨਾਂ ਦੀ ਗਲਵੱਕੜੀਆਂ ਪੈ ਰਹੀਆਂ ਨੇ, ਕਿਉਂਕਿ ਇਹ ਸ੍ਰੀ ਗੁਰੂ ਨਾਨਕ ਸਾਹਿਬ ਦੀ ਕਾਇਮ ਕੀਤੀ ਹੋਈ ਸਾਂਝ ਸੀ। ਭਾਈ ਮਰਦਾਨੇ ਨੂੰ ਆਪਣਾ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀ ਆਸਤਾਨਾ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, 12 ਭਾਈ ਗੁਰਦਾਸ, ਵਾਰ ਪਹਿਲੀ ਪੌੜੀ 35 ਤੇ।
ਇਹ ਖਾਨ ਸਾਹਿਬ, ਮੈਨੂੰ ਦੱਸਿਓ ਵੀ ਕਿ ਇੱਥੇ ਜਿਹੜਾ ਤੁਸੀਂ ਇਹ ਮਿੱਠੇ ਚੌਲਾਂ ਦਾ ਲੰਗਰ ਲਾਇਆ, ਇਹ ਕਨਸੈਪਟ ਕਿੱਥੋਂ ਲੈ ਕੇ ਆਏ?
ਇਹ ਜਦੋਂ ਗੁਰੂ ਸਾਹਿਬ ਨੂੰ ਉੱਚ ਦਾ ਪੀਰ ਬਣਾ ਕੇ ਨਬੀ ਖਾਂ ਤੇ ਗਨੀ ਖਾਂ ਲੈ ਜਾ ਰਹੇ ਨੇ, ਇੱਕ ਕਿਤਾਬ ਹੈ ਗੁਰੂ ਸਾਹਿਬਾਨ ਦੇ ਮੁਸਲਮਾਨ ਮੁਰੀਦ, ਲਿਖੀ ਹੈਗੀ ਗੱਜਣਵਾਲਾ ਸੁਖਵਿੰਦਰ ਸਿੰਘ ਨੇ, ਪੰਨਾ ਨੰਬਰ ਹੈਗਾ 178। ਉਹ ਦੱਸਦੇ ਜਦੋਂ ਉਹ ਗੁਰੂ ਸਾਹਿਬ ਨੂੰ ਉੱਚ ਦਾ ਪੀਰ ਬਣਾ ਕੇ ਬਾਹਰ ਕੱਢ ਰਹੇ ਸੀ ਤਾਂ ਇੱਕ ਗਸ਼ਤੀ ਪਾਰਟੀ ਨੇ ਘੇਰ ਲਿਆ ਤੇ ਉਹਨਾਂ ਦੀ ਪਹਿਚਾਣ ਕਰਾਉਣ ਲਈ ਤਿੰਨ ਮੁਸਲਮਾਨਾਂ ਨੂੰ ਬੁਲਾਇਆ ਗਿਆ। ਸਲੋਹ ਦੇ ਸੀਗੇ ਪੀਰ ਮੁਹੰਮਦ, ਇੱਕ ਮਨੀ ਮਾਜਰੇ ਥੇ, ਇੱਕ ਹੋਰ ਸੀਗੇ, ਤੇ ਉਹਨਾਂ ਨੂੰ ਕਿਹਾ ਗਿਆ ਗੁਰੂ ਸਾਹਿਬ ਨੂੰ ਪਛਾਣਨ ਲਈ। ਉਹਨਾਂ ਨੇ ਗੁਰੂ ਸਾਹਿਬ ਦੀ ਇੱਛਾ ਅਨੁਸਾਰ ਗਵਾਹੀ ਦਿੱਤੀ ਉੱਥੇ। ਤੇ ਜਦੋਂ ਪਤਾ ਲੱਗਿਆ ਵੀ ਬਹੁਤ ਬੜੇ ਪੀਰ ਨੇ, ਤਾਂ ਜਿਹੜਾ ਦਲੇਰ ਖਾਨ ਸੀ ਉਹਦਾ ਇੰਚਾਰਜ, ਉਹਨੇ ਕਿਹਾ ਵੀ ਅਗਰ ਐਡੇ ਪਹੁੰਚੇ ਹੋਏ ਪੀਰ ਨੇ, ਸਾਡੇ ਘਰੇ ਇਹਨਾਂ ਨੂੰ ਜ਼ਿਆਫਤ ਹੈ, ਦਾਵਤ ਹੈ, ਇਨਵੀਟੇਸ਼ਨ ਹੈ। ਤੇ ਜਿਹੜਾ ਖਾਣਾ ਬਣਾਇਆ ਗਿਆ ਸੀ, ਗੁਰੂ ਸਾਹਿਬ ਨੇ ਉਸ ਖਾਣੇ ਚੋਂ, ਉਸ ਲੰਗਰ ਚੋਂ ਮਿੱਠੇ ਚੌਲ ਚੱਕ ਕੇ ਆਪਣੇ ਮੂੰਹ 'ਚ ਰੱਖੇ ਦੇ। ਇਤਿਹਾਸ ਲਿਖਦਾ ਹੈ। ਅਸੀਂ ਮਿੱਠਾ ਚੌਲ ਲਾਉਂਦੇ ਹਾਂ, ਉਹ ਗੁਰੂ ਸਾਹਿਬ ਦੀ ਜਿਹੜੀ ਸ਼ੁਰੂ ਕੀਤੀ ਹੋਈ ਚੀਜ਼ ਹੈ। ਔਰ ਇਹਦੇ ਰਾਹੀਂ ਅਸੀਂ ਮਿਠਿਆਸ ਵੰਡਣ ਦੀ ਕੋਸ਼ਿਸ਼ ਕਰਦੇ ਹਾਂ। ਜਦੋਂ ਚਾਰੋਂ ਪਾਸੇ ਨਫ਼ਰਤ ਦਾ ਮਾਹੌਲ ਹੈ, ਨਫ਼ਰਤ ਧਰਮ ਦੇ ਨਾਮ ਤੇ, ਕੌਮਾਂ ਦੇ ਨਾਮ ਤੇ, ਭਾਸ਼ਾ ਦੇ ਨਾਮ ਤੇ, ਤੇ ਕੋਈ ਤਾਂ ਹੋਵੇ ਜਿਹੜਾ ਮੁਹੱਬਤ ਦਾ ਦੀਪ ਜਲਾਵੇ, ਕਿਉਂ ਨਾ ਅਸੀਂ ਹੋਈਏ। ਕੋਈ ਤਾਂ ਹੋਵੇ ਜਿਹੜਾ ਪਿਆਰ ਦੀ ਗੱਲ ਕਰੇ, ਕੋਈ ਤਾਂ ਹੋਵੇ ਜਿਹੜਾ ਨਫ਼ਰਤ ਦੀ ਅੱਗ 'ਚ ਪਾਣੀ ਪਾਉਣ ਦਾ ਕੰਮ ਕਰੇ ਮੁਹੱਬਤ ਦਾ। ਅਸੀਂ ਕੋਸ਼ਿਸ਼ ਕਰਦੇ ਹਾਂ ਸਿੱਖ ਮੁਸਲਮਾਨ ਸਾਂਝਾਂ ਦੇ ਬੈਨਰ ਹੇਠ।
ਅੱਜ ਜਦੋਂ ਇੱਕ ਪਾਸੇ ਤੁਸੀਂ ਜ਼ਿਕਰ ਕਰਦੇ ਹੋ ਕਿ ਗੁਰੂ ਸਾਹਿਬਾਨ ਨੇ ਬਹੁਤ ਸਾਰੀਆਂ ਮਸਜਿਦਾਂ ਬਣਵਾਈਆਂ, ਬਹੁਤ ਸਾਰੀਆਂ ਦਾ ਨਿਰਮਾਣ ਕਰਾਇਆ, ਅੱਜ ਜਦੋਂ ਮਸਜਿਦਾਂ ਢਾਈਆਂ ਜਾਂਦੀਆਂ ਨੇ, ਮਸਜਿਦਾਂ ਢਾਹ ਕੇ ਬਹੁਤ ਸਾਰੇ ਨਿਰਮਾਣ ਕੀਤੇ ਜਾ ਰਹੇ ਨੇ, ਦੁੱਖ ਮਹਿਸੂਸ ਹੁੰਦਾ ਹੈ ਕਿ ਅੱਜ ਅਸੀਂ ਕਿਸ ਨਿਘਾਰ ਵਾਲੇ ਪਾਸੇ?
ਹਾਂ, ਦੇਖੋ, ਪਤਾ ਕੀ ਗੱਲ, ਅਸਲ 'ਚ ਅਸੀਂ ਅੱਜ ਦੇ ਲੋਕ ਨਾ ਧਾਰਮਿਕ ਰਹੇ ਨਹੀਂ ਹੈਗੇ। ਮੈਂ ਅਕਸਰ ਕਹਿਣਾ ਹੁੰਦਾ, ਇਹ ਤਾਂ ਅਸੀਂ ਨਾਮ ਦੇ ਧਾਰਮਿਕ ਹਾਂ ਜਾਂ ਅਸੀਂ ਪਹਿਰਾਵੇ ਦੇ ਧਾਰਮਿਕ ਹਾਂ ਜਾਂ ਜਨਮ ਦੇ ਧਾਰਮਿਕ ਹਾਂ, ਧਰਮ ਦੇ ਧਾਰਮਿਕ ਨਹੀਂ ਹੈਗੇ। ਧਰਮ ਦਾ ਧਾਰਮਿਕ ਤਾਂ ਬਣੂਗਾ ਜੋ ਧਰਮ ਦੀਆਂ ਸਿੱਖਿਆਵਾਂ ਨੂੰ ਫਾਲੋ ਕਰੂਗਾ। ਤੇ ਹਿੰਦੂ ਧਰਮ ਦਾ ਇੱਕ ਧਰਮ ਗ੍ਰੰਥ ਹੈ ਮਹਾ ਉਪਨਿਸ਼ਦ, ਸ਼ਲੋਕ ਅਧਿਆਇ 6 ਸ਼ਲੋਕ 72 'ਚ, ਵਾਸੁਧੈਵ ਕੁਟੁੰਬਕਮ, ਸਾਰੀ ਸ੍ਰਿਸ਼ਟੀ ਰੱਬ ਦਾ ਪਰਿਵਾਰ ਹੈ, ਇੱਕ ਪਰਿਵਾਰ ਹੈ। ਫਿਰ ਅਸੀਂ ਕਿਹਦੇ ਨਾਲ ਲੜਾਈ ਕਰ ਰਹੇ ਹਾਂ, ਕਿਹਦੇ ਨਾਲ ਵੈਰ ਕਮਾ ਰਹੇ ਹਾਂ ਤੇ ਕਿਉਂ ਕਮਾ ਰਹੇ ਹਾਂ? ਨਹੀਂ ਸੋਚਿਆ। ਹੁਣ ਪਤਾ ਹੀ ਨਹੀਂ, ਜਿਹੜਾ ਨਫ਼ਰਤ ਕਰਦਾ ਉਹਨੂੰ ਨਹੀਂ ਪਤਾ ਮੈਂ ਕਿਉਂ ਕਰ ਰਿਹਾ। ਉਹ ਧਰਮ ਨੂੰ ਫਾਲੋ ਨਹੀਂ ਕਰ ਰਿਹਾ, ਹੈ ਨਾ? ਉਹ ਪਹਿਰਾਵੇ ਦਾ ਧਾਰਮਿਕ ਹੈ, ਨਾਮ ਦਾ ਧਾਰਮਿਕ ਹੈ, ਕੋਈ ਧਰਮ ਤਾਂ ਸਮਝਿਆ ਨਹੀਂ ਹੈਗਾ ਉਹਨਾਂ ਨੇ, ਕੋਈ ਵੀ ਹੈ, ਚਾਹੇ ਮੁਸਲਮਾਨ ਚਾਹੇ ਹਿੰਦੂ ਚਾਹੇ ਸਿੱਖ ਚ। ਇਸ ਕਰਕੇ ਮੈਂ ਕਹਿਣਾ ਹੁੰਦਾ, ਹਿੰਦੂ ਹੈ ਸਭ ਅੱਛੇ ਨਾ ਮੁਸਲਮਾਨ ਹੈ ਅੱਛੇ, ਹਿੰਦੂ ਹੈ ਸਭ ਅੱਛੇ ਨਾ ਮੁਸਲਮਾਨ ਹੈ ਅੱਛੇ, ਦਿਲ ਨੇਕ ਹੈ ਜਿਨਕਾ ਵਹੀ ਇਨਸਾਨ ਹੈ ਅੱਛੇ। ਨੇਕ ਦਿਲ ਹੋਣਾ ਚਾਹੀਦਾ ਨਾ। ਔਰ ਜਿਹੜਾ ਧਰਮ ਹੈ ਇਹ ਪਹਿਰਾਵੇ ਦਾ ਨਾਮ ਹੈ ਹੀ ਨਹੀਂ, ਜਨਮ ਦਾ ਨਾਮ ਹੈ ਹੀ ਨਹੀਂ, ਨਾਮ ਰੱਖਣ ਦਾ ਹੈ ਹੀ ਨਹੀਂ, ਕਿਉਂਕਿ ਧਰਮ ਤਨ ਦਾ ਵਿਸ਼ਾ ਹੈ ਨਹੀਂ, ਧਰਮ ਤਾਂ ਮਨ ਦਾ ਵਿਸ਼ਾ ਹੈ, ਸੋਚ ਦਾ, ਦਿਲ ਕਾ ਮਾਮਲਾ ਹੈ, ਹੈ ਨਾ? ਜੇ ਦਿਲ ਹੀ ਨਹੀਂ ਉਹਨਾਂ ਦਾ ਹੈ ਤਾਂ ਧਾਰਮਿਕ ਆ ਤੇ ਉਹਦਾ ਬਹਿਰੂਪੀਏ ਨੇ।
ਬਿਲਕੁਲ, ਬਹੁਤ ਬਹੁਤ ਧੰਨਵਾਦ ਖਾਨ ਸਾਹਿਬ ਗੱਲਬਾਤ ਕਰਨ ਦੇ ਲਈ। ਸੋ ਇਹ ਸਾਂਝ ਹੈ, ਇਹ ਉਹ ਸਾਂਝ ਹੈ ਜਿਸ ਸਾਂਝ ਨੂੰ ਅੱਜ ਵੀ ਵਿਖਾਉਣ ਦੀ ਜਿਹੜੀ ਹੈ ਉਹ ਕੋਸ਼ਿਸ਼ ਹੁੰਦੀ ਹੈ। ਹਰ ਸਾਲ ਇੱਥੇ ਜਿਹੜਾ ਇਸੇ ਤਰੀਕੇ ਦੇ ਨਾਲ ਮਿੱਠੇ ਚੌਲਾਂ ਦਾ ਜਿਹੜਾ ਲੰਗਰ ਲਾਇਆ ਜਾਂਦਾ। ਮਲੇਰਕੋਟਲੇ ਦੀ ਉਹ ਸੰਗਤ ਹੈ ਜਿਹੜੀ ਮਲੇਰਕੋਟਲੇ ਦੇ ਵਿੱਚੋਂ ਹਾਅ ਦਾ ਨਾਅਰਾ ਮਾਰਿਆ ਜਾਂਦਾ। ਸਿੰਘ ਸਾਹਿਬ ਨਿਹੰਗ ਸਿੰਘ ਬਾਣੇ ਦੇ ਵਿੱਚ ਨੇ, ਨਾਲ ਸੇਵਾ ਕਰਵਾ ਰਹੇ ਨੇ। ਅਕਸਰ ਕਿਹਾ ਜਾਂਦਾ, ਕਹਿੰਦੇ ਕਿ ਸਿੱਖ ਤੇ ਮੁਸਲਮਾਨ ਜਿਹੜੇ ਨੇ, ਕਹਿੰਦੇ ਉਹਨਾਂ ਦੀ ਬਣਦੀ ਨਹੀਂ, ਕਿਉਂਕਿ ਇਤਿਹਾਸ ਦੇ ਵਿੱਚੋਂ ਕਹਿੰਦੇ ਜੰਗਾਂ ਇਹਨਾਂ ਦੇ ਨਾਲ ਚੱਲੀਆਂ ਨੇ, Guru Sahib ਨੇ ਜੰਗਾਂ ਲੜੀਆਂ ਨੇ। ਅੱਜ ਜਿਹੜੀ ਇਹ ਏਕਤਾ, ਇਹਨੂੰ ਕਿੱਦਾਂ ਵੇਖਦੇ ਹੋ?
ਇਹ ਬਹੁਤ ਚੜ੍ਹਦੀ ਕਲਾ ਜੀ, ਬਹੁਤ ਖੁਸ਼ੀ ਹੋਈ ਆ। ਅਸੀਂ ਭੈਣ ਭਾਈ ਦੋਵੇਂ ਇਕੱਠੇ ਹੋਏ ਹਾਂ ਨਾ। ਇਹ ਸਰਕਾਰਾਂ ਨੇ ਸਾਡੇ 'ਚ ਵੰਡ ਪਾਈ ਆ, ਇਹ ਦੋਵੇਂ ਇਕੱਠੇ ਨਾ ਹੋਣ, ਹਨਾ, ਮੁਸਲਮਾਨ ਸਿੱਖ ਭਾਈ ਨਾ ਇਕੱਠੇ ਹੋਣ। ਤੇ ਅੱਜ ਮੈਨੂੰ ਬਹੁਤ ਖੁਸ਼ੀ ਹੋਈ ਆ ਜਦੋਂ ਇਹਨਾਂ ਨੇ ਇੱਦਾਂ ਗੁਰੂ ਘਰ ਲੰਗਰ ਲਾਇਆ, ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਦਿਹਾੜੇ ਚੱਲਦੇ ਆ, ਬਹੁਤ ਖੁਸ਼ੀ ਹੋਈ। ਮਨ ਬਹੁਤ, ਇੱਕ ਨਾ ਮੈਂ ਇਸੇ ਦੋ ਨਾਲ ਛਕ ਲਿਆ, ਇੱਕ ਨਾ ਇਹਨਾਂ ਨਾਲ ਬਹਿ ਕੇ ਛਕਿਆ, ਇੰਨੇ ਸਕੂਨ ਮਿਲਿਆ ਨਾ ਮੈਂ ਦੱਸ ਨਹੀਂ ਸਕਦਾ। ਬਹੁਤ ਖੁਸ਼ੀ ਹੋਈ ਆ, ਬਹੁਤ ਖੁਸ਼ੀ ਹੋਈ ਤਾਂ ਚੜ੍ਹਦੀ ਕਲਾ।
ਖਾਨ ਸਾਹਿਬ, ਕਿੰਨਾ ਕੁ ਸਕੂਨ ਮਿਲਦਾ ਹੈ ਜਦੋਂ ਇੱਥੇ ਸੇਵਾ ਕਰਦੇ ਹੋ, ਇੱਥੇ ਆ ਕੇ ਸਿੱਖ ਭਰਾਵਾਂ ਦੇ ਨਾਲ ਉਹਨਾਂ ਨੂੰ ਛਕਾਉਂਦੇ ਹੋ?
ਉਹ ਕਰਨਗੇ ਨਸ਼ੀਰ ਸਾਹਿਬ, ਡਾਕਟਰ ਕਰਨਗੇ ਫਤਿਹ ਗੱਲ।
ਤੁਸੀਂ ਵੀ ਕਰ ਲਿਓ, ਨਸ਼ੀਰ ਸਾਹਿਬ ਨਾਲ ਵੀ ਕਰ ਲਿਆ। ਕਿੰਨਾ ਕੁ ਸੇਵਾ ਕਰਕੇ ਕਿਹੋ ਜਿਹਾ ਫੀਲ ਹੁੰਦਾ?
ਬਹੁਤ ਜ਼ਿਆਦਾ ਸਕੂਨ ਹੁੰਦਾ।
ਮਨ ਨੂੰ ਬਹੁਤ ਜ਼ਿਆਦਾ ਇੱਥੇ ਆ ਕੇ ਪਿਆਰ ਮਿਲਦਾ ਲੋਕਾਂ ਤੋਂ ਤੇ ਮਨ ਕਰਦਾ ਬਾਰ-ਬਾਰ ਇੱਥੇ ਆਇਆ ਜਾਵੇ, ਕਿਉਂਕਿ ਅਸੀਂ ਹਰ ਸਾਲ ਇੱਥੇ ਲੰਗਰ ਲਗਾਉਂਦੇ ਹਾਂ। ਦੋ ਦੋ ਦਿਨ ਹੁੰਦਾ ਸਾਡਾ ਲੰਗਰ ਲਗਾਉਣ ਦਾ ਟਾਈਮ, ਤੇ ਇਸ ਕਰਕੇ ਪਰਮਾਤਮਾ ਸਾਰਿਆਂ ਨੂੰ ਇੱਦਾਂ ਹੀ ਬਲ ਬਖਸ਼ੇ ਤੇ ਇੱਕ ਦੂਸਰੇ ਨਾਲ ਪਿਆਰ ਬਣਿਆ ਰਹੇ, ਮੁਹੱਬਤ ਬਣੀ ਰਹੇ।
ਬੜੇ ਪਿਆਰ ਨਾਲ ਤੇ ਲੰਗਰ ਤਿਆਰ ਕੀਤਾ ਹੈ, ਜਦੋਂ ਅਸੀਂ ਵੀ ਛਕਿਆ ਸਾਨੂੰ ਵੀ ਬਹੁਤ ਸਵਾਦ ਲੱਗਿਆ ਹੈ।
ਇਹ ਮਲੇਰਕੋਟਲੇ ਦੇ ਸ਼ਾਹੀ ਚਾਵਲ ਨੇ ਜੋ ਤਾਂਬੇ ਦੀ ਦੇਗਾਂ 'ਚ ਸਪੈਸ਼ਲ ਬਣਾਏ ਜਾਂਦੇ ਨੇ, ਸਪੈਸ਼ਲ ਇਹਦੇ ਕਾਰੀਗਰ ਆਉਂਦੇ ਨੇ, ਇਸ ਕਰਕੇ ਇਹਦੇ 'ਚ ਪਿਆਰ ਹੁੰਦਾ ਮੁਹੱਬਤ ਦਾ। ਲੋਕ ਪਿਆਰ ਕਰਕੇ ਆਉਂਦੇ ਸਾਡੇ ਕੋਲ, ਦਿਲੋਂ ਖੁਸ਼ ਹੁੰਦੇ ਨੇ ਖਾ ਕੇ ਵੀ ਚਾਵਲ।
ਬਿਲਕੁਲ, ਸੋ ਇਹ ਵੱਡੀ ਗੱਲ ਆ, ਕਹਿੰਦੇ ਕਿ ਇਸ ਦੇ ਵਿੱਚ ਪਿਆਰ ਹੈ, ਇਹਨਾਂ ਨੂੰ ਚੌਲ ਸਮਝ ਕੇ ਨਾ ਖਾਇਓ, ਇਸ ਦੇ ਵਿੱਚ ਪਿਆਰ ਹੈ। ਤੇ ਮਲੇਰਕੋਟਲੇ ਦੇ ਪਿਆਰ ਦੇ ਨਾਲ ਭਿੱਜੇ ਇਹ ਉਹ ਚੌਲ ਨੇ, ਜਦੋਂ ਹਾਅ ਦਾ ਨਾਅਰਾ ਮਾਰਿਆ ਜਾਂਦਾ ਹੈ ਨਵਾਬ ਮਲੇਰਕੋਟਲਾ ਦੇ ਵੱਲੋਂ, ਤੇ ਉਸ ਮਲੇਰਕੋਟਲੇ ਦੇ ਵਿੱਚੋਂ ਜਦੋਂ ਇਹ ਚੀਜ਼ਾਂ ਬਣ ਕੇ ਆਉਂਦੀਆਂ ਨੇ ਤੇ ਇਹ ਕਿਤੇ ਨਾ ਕਿਤੇ ਉਸ ਪਿਆਰ ਦੀ ਸਾਂਝ ਦੀ ਵੱਡੀ ਤਸਵੀਰ ਪੇਸ਼ ਕਰਦੀਆਂ ਨੇ।